ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿ ਮੈਨੂੰ ਫੋਨ ਤੇ ਭੈਣ ਭਰਾਵਾਂ ਨੇ ਔਰ ਜੋ ਵੀ ਸੰਗਤ ਨੇ ਦੱਸਿਆ, ਇਤਨੀ ਪਰੇਸ਼ਾਨ ਆ, ਉਹਦੇ ਉਪਾਏ ਮੈਂ ਲੱਭ ਕੇ ਲਿਆਇਆ। ਮੈਂ ਟੈਸਟ ਕੀਤਾ ਹੈਗਾ, ਕਾਫੀ ਹੱਦ ਤੱਕ ਇਹ ਕਾਮਯਾਬ ਹੈ। ਸਾਧ ਸੰਗਤ ਜੀ, ਅੱਜ ਦਾ ਉਹ ਟਾਈਮ ਹੈ, ਕਲਯੁਗ ਦਾ ਉਹ ਦੌਰ ਗੁਜ਼ਰ ਰਿਹਾ ਜਿਸ ਦੇ ਵਿੱਚ ਕੋਈ ਕਿਸੇ ਦਾ ਨਹੀਂ ਹੈਗਾ, ਨਾ ਕੋਈ ਸਕਾ ਮਾਂ ਦਾ, ਪਿਓ ਦਾ, ਪੁੱਤਰਾਂ ਦਾ, ਪਿਓ ਦਾ ਕੋਈ ਸਕਾ ਨਹੀਂ ਹੈਗਾ। ਕੋਈ ਰਿਸ਼ਤੇਦਾਰ ਤੁਹਾਡਾ ਸਕਾ ਨਹੀਂ ਹੈ। ਅਗਰ ਤੁਹਾਡੀ ਜੇਬ ਦੇ ਚਾਰ ਕੌਡੀਆਂ ਹੈ, ਪੈਸੇ ਹੈਗੇ ਆ, ਤੇ ਸਾਰੇ ਤੁਹਾਨੂੰ ਸਤਿ ਸ੍ਰੀ ਅਕਾਲ ਵੀ ਕਰਨਗੇ ਤੇ ਸਲਾਮ ਵੀ ਕਰਨਗੇ। ਔਰ ਅਗਰ ਤੁਹਾਡੇ ਕੋਲ ਪੈਸੇ ਨਹੀਂ ਆ ਜਾਂ ਤੁਹਾਡੇ ਕੋਲ ਕੋਈ ਚੰਗਾ ਕਾਰੋਬਾਰ ਨਹੀਂ ਹੈ, ਅਗਰ ਕੰਮਕਾਰ ਹੈ ਵੀ ਤੇ ਚੱਲਦਾ ਨਹੀਂ ਹੈ, ਤੇ ਲੋਕੀ ਕੀ ਕਹਿਣਗੇ? ਚੱਲ ਚੱਲ ਚੱਲ, ਪਰੇ ਜਾ, ਪਰੇ ਹੋ ਜਾ, ਦੁਤਕਾਰ ਦਿੰਦੇ ਆ। ਇੰਨੇ ਫੋਨ ਆਏ ਭੈਣ ਭਰਾਵਾਂ ਦੇ, ਇੰਨੇ ਦੁਖੀ ਹੈਗੇ ਆ, ਉਹਦੀ ਮੈਂ ਅੱਜ ਉਪਾਅ ਲੈ ਕੇ ਆਇਆ ਵਾਂ। ਧਿਆਨ ਨਾਲ ਸੁਣੋ, ਨੋਟ ਕਰਨਾ ਤੇ ਨੋਟ ਕਰ ਲਓ, ਬਾਕੀ ਤੁਸੀਂ ਬਾਰ-ਬਾਰ ਵੀਡੀਓ ਦੇਖ ਕੇ ਆਰਾਮ ਨਾਲ ਉਪਾਅ ਕਰ ਸਕਦੇ ਹੋ। ਹੁਣ ਕੰਮ ਕਾਰ ਨਹੀਂ ਚੱਲ ਰਿਹਾ, ਦੁਕਾਨ ਦੇ ਵਿੱਚ ਸਮਾਨ ਭਰਿਆ ਪਿਆ, ਗ੍ਰਾਹਕ ਨਹੀਂ ਹੈਗਾ। ਗ੍ਰਾਹਕ ਆਉਂਦਾ ਆ, ਤੁਹਾਡੇ ਨਾਲ ਗੱਲਬਾਤ ਕਰਦਾ ਆ, ਚੀਜ਼ ਪਸੰਦ ਕਰ ਲੈਂਦਾ ਆ, ਫਿਰ ਲੈ ਕੇ ਨਹੀਂ ਜਾਂਦਾ। ਫਿਰ ਤੁਸੀਂ ਫੋਨ ਕਰਦੇ ਹੋ, ਭਾਈ ਸਾਹਿਬ ਜੀ ਇਹ ਸਮਾਨ ਲੈ ਜਾਓ। हाँ जी आ रहे हैं, अभी पैसे डाल रहे हैं, आप भिजवा देना, हम पैसे डाल रहे हैं, ये है वो है, ਲਾਰਾ ਲੱਪਾ ਲਾਰਾ ਲੱਪਾ ਕਰਕੇ ਸਾਰੀ ਗੱਲ ਨਿਕਲ ਜਾਂਦੀ ਹੈ। ਹਾਲਾਤ ਇੱਥੋਂ ਤੱਕ ਪਹੁੰਚ ਜਾਂਦੇ ਆ ਕਿ ਬੰਦੇ ਨੂੰ ਦੂਜੇ ਕੇ ਹੱਥ ਫੈਲਾਉਣਾ ਪੈਂਦਾ ਜਾਂ ਫਿਰ ਬੈਂਕ 'ਚ ਜਾ ਕੇ ਲੋਨ ਲੈਣਾ ਪੈਂਦਾ। ਫਿਰ ਉਹ ਗਲਤ ਦਿਨ ਲੋਨ ਲੈ ਲੈਂਦੇ ਆ, ਆਪਣੀ ਡੇਟ ਆਫ ਬਰਥ ਨਹੀਂ ਦੇਖਦੇ, ਫਿਰ ਉਹ ਲੋਨ ਦੇ 'ਚ ਫਸੇ ਆ ਤੇ ਫਸਦੇ ਚਲੇ ਜਾਂਦੇ। ਇੱਕ ਲੋਨ, ਫਿਰ ਦੂਜਾ, ਫਿਰ ਤੀਸਰਾ, ਚੌਥਾ। ਇੱਕ ਲੋਨ ਨੂੰ ਉਤਾਰਦੇ ਆ, ਦੂਜਾ ਲੈਣਾ ਪੈਂਦਾ, ਫਿਰ ਦੂਜੇ ਦਾ ਲੋਨ ਉਤਾਰਨਾ ਤੇ ਤੀਜਾ ਲੈਣਾ ਪੈਂਦਾ। ਮਤਲਬ ਇੱਕ ਵਾਰ ਇੱਕ ਸਾਈਕਲ ਭੱਜ ਚੱਲ ਪੈਂਦੀ ਆ। ਇਸ ਤੋਂ ਚੰਗਾ ਅਸੀਂ ਆਪਾਂ ਪਹਿਲਾਂ ਕੰਮ ਵਧਾਈਏ ਤੇ ਕਿਸੇ ਅੱਗੇ ਹੱਥ ਨਾ ਫੈਲਾਈਏ। ਪਹਿਲਾ ਹੈਗਾ, ਇੱਕ ਇੰਨੀ ਕੁ ਸ਼ੀਸ਼ੀ ਲੈ ਲਓ, ਖਾਲੀ ਸ਼ੀਸ਼ੀ, ਕੱਚ ਦੀ ਹੋਵੇ ਚਾਹੇ ਪਲਾਸਟਿਕ ਦੀ ਹੋਵੇ, ਕੱਚ ਦੀ ਹੋਵੇ ਜ਼ਿਆਦਾ ਚੰਗਾ ਹੈ। ਉਹਦੇ ਵਿੱਚ ਸਰ੍ਹੋਂ ਦਾ ਤੇਲ ਭਰੋ, ਵੈਸੇ ਕਿਸੇ ਦਿਨ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ, ਅਗਰ ਸ਼ਨੀਚਰਵਾਰ ਨੂੰ ਕਰੋਗੇ ਜ਼ਿਆਦਾ ਚੰਗਾ ਹੈਗਾ। ਸਰ੍ਹੋਂ ਦਾ ਤੇਲ ਲੈਣਾ ਆ, ਸ਼ੀਸ਼ੇ 'ਚ ਭਰਨਾ ਹੈ, ਢੱਕਣ ਲਗਾ ਦੇਣਾ ਹੈ ਔਰ ਆਪਣੇ ਹੱਥ 'ਚ ਫੜ ਕੇ ਇਹੀ ਕਾਮਨਾ ਕਰਨੀ ਹੈ ਕਿ ਮੇਰਾ ਕੰਮਕਾਰ ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਫਿਰ ਇਹ ਸ਼ੀਸ਼ੀ ਨੂੰ ਕਦੀ ਵੀ ਦਿਨ 'ਚ ਸੂਰਜ ਨਿਕਲਣ ਤੋਂ ਲੈ ਕੇ ਸੂਰਜ ਡੁੱਬਣ ਤੋਂ ਪਹਿਲਾਂ ਕਿਤੇ ਵੀ ਜਲ ਪ੍ਰਵਾਹ ਕਰਦੇ ਹੋ, ਕਿਸੇ ਨਦੀ ਵਿੱਚ ਜਾਂ ਕੋਈ ਤੁਹਾਡੇ ਪੌਂਡ ਹੋਵੇ ਜਾਂ ਜਿਹਨੂੰ ਕਹਿੰਦੇ ਛੋਟਾ ਮੋਟਾ ਸਰੋਵਰ ਹੈਗਾ, ਧਾਰਮਿਕ ਸਰੋਵਰ ਨਹੀਂ, ਵੈਸੇ ਜਿੱਦਾਂ ਪਿੰਡਾਂ ਦੇ ਵਿੱਚ ਹੁੰਦਾ ਵਾ ਜਾਂ ਖੇਤਾਂ ਦੇ ਨਾਲ ਨਾਲ ਇੱਕ ਪੂਰੀ ਛੋਟੀ ਛੋਟੀ ਜਿਹੀ ਉਹ ਸੂਆ ਬਣਿਆ ਹੁੰਦਾ, ਤੁਸੀਂ ਉਹਦੇ ਵਿੱਚ ਉਹਨੂੰ ਪਾ ਦਿਓ। ਪਿੱਛੇ ਮੁੜ ਕੇ ਨਹੀਂ ਦੇਖਣਾ, ਆਪਣੇ ਘਰ ਆ ਜਾਓ, ਦੁਕਾਨ 'ਤੇ ਨਾ ਦੁਕਾਨ ਚਲੇ ਜਾਓ, ਜਾ ਕੇ ਹੱਥ ਮੂੰਹ ਧੋ ਕੇ ਆਪਣੇ ਕੰਮ ਕਾਜ 'ਚ ਲੱਗ ਜਾਓ। ਬਸ ਇੱਕ ਇੰਨਾ ਕੁ ਉਪਾਅ ਕਰਨਾ ਹੈਗਾ। ਦੇਖਣਾ ਰੁਕੇ ਹੋਏ ਕੰਮ ਚੱਲ ਪੈਣਗੇ, ਪੈਸੇ ਰੁਕੇ ਹੋਏ ਉਹ ਵੀ ਆ ਜਾਣਗੇ। ਨੰਬਰ ਦੋ, ਇਹ ਉਪਾਅ ਉਹ ਉਪਾਅ ਹੈਗਾ ਜਿਸਨੇ ਕਿ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਨੀ ਹੈ। ਉਹ 'ਚ ਪਹਿਲਾ ਤੇ ਇਹ ਹੈਗਾ ਕਿ ਤੁਸੀਂ ਸਵੇਰੇ ਸੂਰਜ ਉੱਗਣ ਤੋਂ ਦੋ ਘੰਟੇ ਪਹਿਲਾਂ ਉੱਠਣਾ ਹੈ। ਅਗਰ ਨਹੀਂ ਉੱਠ ਸਕਦੇ ਤਾਂ ਕੋਈ ਗੱਲ ਨਹੀਂ, ਵੈਸੇ ਤਾਂ ਹਰ ਸ਼ਖਸ ਨੂੰ ਤਿੰਨ ਵਜੇ ਤੋਂ ਪਹਿਲਾਂ ਉੱਠਣਾ ਚਾਹੀਦਾ ਹੈ। ਔਰ ਜਿਹੜੇ ਸਾਡੇ ਬੂਬਨੇ ਹੈਗੇ ਤੁਹਾਨੂੰ ਦੱਸਦੇ ਕਿ ਨਾਮ ਜਪੋ, ਰਾਤੀ ਬਾਰਾਂ ਵਜੇ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ, ਫਲਾਨਾ ਹੋ ਜਾਂਦਾ। ਇਹਨਾਂ ਦੇ ਬਹਿਕਾਵੇ ਵਿੱਚ ਨਾ ਆਓ, ਕਿਉਂਕਿ ਹੰਸ ਤੁਹਾਡਾ ਹੰਸ ਨੇ ਅਕੇਲਾ ਹੀ ਜਾਣਾ, ਇਹਨਾਂ ਨੇ ਤੁਹਾਡੇ ਨਾਲ ਨਹੀਂ ਜਾਣਾ। ਜੋ ਤੁਸੀਂ ਕਰਮ ਕਰ ਰਹੇ ਹੋ ਉਹ ਤੁਹਾਡੇ ਨਾਲ ਜਾਣੇ ਆ। ਜੋ ਪਿੱਛੇ ਕਰਮ ਕਰਕੇ ਆਏ ਹੋ ਅੱਜ ਤੁਸੀਂ ਉਹਦਾ ਭੁਗਤਾਨ ਕਰ ਰਹੇ ਹੋ, ਕਿਉਂਕਿ ਪਾਪ ਤਾਂ ਸਾਡੇ ਬਹੁਤ ਹੈਗੇ, ਉਹਨਾਂ 'ਚੋਂ ਕੁਛ ਹਿੱਸਾ ਜਿਹੜੇ ਕਰਮ ਹੁੰਦੇ ਨਾ ਉਹ ਤੁਹਾਡੇ ਨਾਲ ਆ ਕੇ ਦੁਨੀਆ 'ਚ ਆਉਂਦੇ ਆ। ਕਿਉਂਕਿ ਐਜ਼ ਏ ਜੋਤਸ਼ੀ ਜਾਂ ਨਿਊਰੋਲੋਜਿਸਟ ਮੈਂ ਕਹਿ ਸਕਦਾ ਕਿ ਸਾਡੇ ਡੇਟ ਆਫ ਬਰਥ ਦੇ ਹਰ ਨੰਬਰ ਦੇ ਵਿੱਚ ਕੋਈ ਨਾ ਕੋਈ ਇੱਕ ਰਾਜ਼ ਹੈਗਾ। ਇਹ ਰਾਜ਼ ਮੈਂ ਤੁਹਾਡੇ ਨਾਲ ਬਹੁਤ ਜਲਦੀ ਸ਼ੇਅਰ ਕਰਾਂਗਾ। ਹੁਣ ਅੱਜ ਕਾਫੀ ਦਿਨ ਬਾਅਦ ਵੀਡੀਓ ਪਾਉਣ ਲੱਗਾ ਵਾਂ, ਮਾਫੀ ਮੰਗ ਲੈਣਾ ਕਿਉਂਕਿ ਭੈਣ ਭਰਾਵਾਂ ਦੀ ਸਮੱਸਿਆਵਾਂ ਇੰਨੀਆਂ ਜ਼ਿਆਦਾ ਸੀ ਅਤੇ ਉਹਨਾਂ ਦਾ ਸਕੋਪ ਬਣਾਉਂਦੇ ਬਣਾਉਂਦੇ ਟਾਈਮ ਹੀ ਨਹੀਂ ਲੱਗਾ ਵੀਡੀਓ ਬਣਾਉਣ ਦਾ। ਨੰਬਰ ਦੋ, ਮੈਂ ਇੱਕ ਨਵਾਂ ਪੂਰਾ ਪ੍ਰੋਗਰਾਮ ਤਿਆਰ ਕਰ ਰਿਹਾ ਵਾਂ ਆਸਾਨ ਭਾਸ਼ਾ ਦੇ ਵਿੱਚ, ਪੰਜਾਬੀ ਵਿੱਚ ਔਰ ਹਿੰਦੀ ਦੇ ਵਿੱਚ।
ਇਹਨਾਂ ਦੋਨਾਂ ਦਾ ਬਣਾਉਣ ਦਾ ਇੱਕ ਮੇਰਾ ਮਕਸਦ ਹੈਗਾ ਕਿ ਮੈਂ ਇੰਨੇ ਸਾਰੇ ਕੋਰਸ ਕੀਤੇ, ਅਲੱਗ-ਅਲੱਗ ਕੋਰਸ ਕੀਤੇ, ਇੱਕ ਕੋਰਸ ਨੂੰ ਕਈ ਵਾਰੀ ਦੋ ਦੋ ਵਾਰੀ ਕੀਤਾ ਹੈਗਾ ਕਿ ਸਮਝ ਨਹੀਂ ਆਉਂਦੀ। ਅਧੂਰਾ ਗਿਆਨ ਵਿਨਾਸ਼ ਦਾ ਕਾਰਨ ਬਣਦਾ ਹੈ। ਅੱਜ ਜਿੰਨੀਆਂ ਵੀ ਆ ਦੁਕਾਨਾਂ ਖੋਲ੍ਹ ਕੇ ਬੈਠੇ ਹੋਏ ਆ, ਪਹਿਲਾਂ ਵੈਬਨਾਰ ਕਰਦੇ ਆ। ਵੈਬਨਾਰ ਉਹੀ ਆ ਜਿਹਦਾ ਪਹਿਲਾਂ ਮਜਮਾ ਲਾਉਂਦੇ ਹੁੰਦੇ ਸੀਗੇ ਤੇ ਫਿਰ ਆਪਣਾ ਸਮਾਨ ਵੇਚਦੇ ਸੀ, ਉਸ ਤਰ੍ਹਾਂ ਹੀ ਇਹ ਕਰਦੇ ਆ। ਫਿਰ ਕਹਿਣਗੇ ਜੀ ਅਗਲੇ ਪੰਦਰਾਂ ਮਿੰਟ ਦੇ ਤੁਸੀਂ ਲੌਗਇਨ ਕਰੋਗੇ, ਤੁਹਾਨੂੰ ਆਹ ਦਿਆਂਗੇ ਤਾਂ ਨਹੀਂ ਦਿਆਂਗੇ। ਅਗਰ ਤੁਸੀਂ ਅਪਲਾਈ ਕਰਤਾ ਠੀਕ ਹੈ, ਨਹੀਂ ਤਾਂ ਫਿਰ ਕਹਿਣ ਜੀ ਇੰਨੇ ਪੈਸੇ ਦਿਓ। ਫਿਰ ਸਾਨੂੰ ਇੱਕ ਪੈਸੇ ਦੀ ਖੇਡ ਆ। ਤੁਸੀਂ ਇਹਨਾਂ ਦੀ ਕਲਾਸਾਂ ਅਟੈਂਡ ਕਰੋਗੇ, ਜਦੋਂ ਕੋਰਸ ਖਤਮ ਹੋ ਜਾਏਗਾ ਤੁਸੀਂ ਇਹ ਮਹਿਸੂਸ ਕਰੋਗੇ ਤੁਹਾਡਾ ਕੁਝ ਅਧੂਰਾਪਨ ਰਹਿ ਗਿਆ। ਜਿਸ ਤਰ੍ਹਾਂ ਐਗਜ਼ਾਮਪਲ ਮੈਂ ਦੱਸਦਾ, ਸਭ ਤੋਂ ਪਹਿਲਾਂ ਮੈਂ ਮੋਬਾਈਲ ਨਿਊਮਰੋਲੋਜੀ ਸਿੱਖੀ ਸੀਗੀ, ਕਿਉਂਕਿ ਨਿਊਮਰੋਲੋਜੀ ਮੈਂ ਲੋਸ਼ੋ ਵਾਲੀ ਲੋਸ਼ੋ ਵਾਲੀ ਨਿਊਮਰੋਲੋਜੀ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਜਾਂ ਦੋ ਹਜ਼ਾਰ ਤਿੰਨ ਦੇ ਵਿੱਚ ਸਿੱਖੀ ਸੀ। ਇੱਕ ਉਹ ਮਿਸਟਰ ਅਰਵਿੰਦ ਸੂਦ ਜੀ ਹੈਗੇ ਆ, ਉਹਨਾਂ ਕੋਲੋਂ ਸੀ ਡੀ ਦਾ ਸੈੱਟ ਲਿਆਇਆ ਸੀ ਤੇ ਮੈਂ ਘਰ ਆਪਣੇ ਕੰਪਿਊਟਰ ਤੇ ਹੀ ਸਿੱਖੀ ਸੀਗੀ। ਉਹ ਮੈਨੂੰ ਸਮਝ ਲਓ ਵੀਹ ਬਾਈ ਸਾਲ ਦਾ ਮੈਨੂੰ ਐਕਸਪੀਰੀਅੰਸ ਹੈਗਾ। ਉਸ ਤੋਂ ਬਾਅਦ ਮੈਂ ਕਿਹਾ ਨਿਊਮਰੋਲੋਜੀ ਸਿੱਖ ਲੈਂਦੇ ਆ ਮੋਬਾਈਲ ਦੀ, ਉਹ ਸਿੱਖੀ। ਅਧੂਰਾਪਨ, ਜਿਹੜੇ ਪੇਅਰ ਹੁੰਦੇ ਇਹਨਾਂ ਦਾ ਕੀ ਇਫੈਕਟ ਪੈਂਦਾ ਹੈ, ਕੀ ਇੰਪੈਕਟ ਪੈਂਦਾ, ਇਹ ਬਿਲਕੁਲ ਨਹੀਂ ਦੱਸਿਆ ਗਿਆ। ਦੱਸਿਆ ਗਿਆ ਪੰਜ ਸੱਤ ਬਾਰੇ ਦੱਸਤਾ, ਕੰਮ ਪੂਰਾ ਹੋ ਗਿਆ। ਫਿਰ ਦੂਸਰੀ ਵਾਰੀ ਕੀਤਾ, ਉਹਨੇ ਫਿਰ ਇਹਦਾ ਇੰਪੈਕਟ ਦੱਸਿਆ, ਉਹ 'ਚ ਹੋਰ ਬਹੁਤ ਚੀਜ਼ ਐਸੀਆਂ ਸੀ ਜਿਹੜੀ ਫਿਰ ਉਹ ਅਧੂਰੇ ਰਹਿ ਗਿਆ। ਫਿਰ ਆਪਣੀ ਮਿਹਨਤ ਨਾਲ ਫਿਰ ਉਹ ਸਾਰਾ ਕੰਪਲੀਟ ਕੀਤਾ। ਤੇ ਇਹ ਸਾਰਾ ਕੋਰਸ ਮੈਂ ਇੱਕ ਸਿੰਗਲ ਬਣਾ ਦੂੰਗਾ, ਜਿਹਦੇ ਵਾਸਤੂ ਵੀ ਹੋਏਗਾ, ਮੋਬਾਈਲ ਨਿਊਮਰੋਲੋਜੀ ਵੀ ਹੋਏਗੀ, ਲੋਸ਼ੋ ਵਾਲੀ ਵੀ ਹੋਏਗੀ ਔਰ ਵੈਦਿਕ ਵੀ ਹੋਏਗੀ, ਨਾਲ ਤੁਹਾਡੇ ਟੈਰੋ ਵੀ ਹੋਣਗੇ, ਟੈਰੋ ਕਾਰਡਸ, ਮੈਡੀਕਲ ਨਿਊਮਰੋਲੋਜੀ। ਇਹ ਮੈਂ ਇੱਕ ਸਿੰਪਲ ਜਿਹਾ ਕੋਰਸ ਤਿਆਰ ਕਰ ਰਿਹਾ ਔਰ ਆ ਮੈਂ ਇੱਕ ਚੈਨਲ ਬਣਾਇਆ ਵਾ, ਇਹਦੇ ਉੱਤੇ ਹਿੰਦੀ ਦੇ 'ਚ ਹੋਏਗਾ ਔਰ ਅੰਮ੍ਰਿਤ ਕੀ ਬੇਲਾ ਦੇ ਵਿੱਚ ਪੰਜਾਬੀ ਦੇ ਸਿਖਾਵਾਂਗਾ। ਔਰ ਇਹਨਾਂ ਨੂੰ ਸਬਸਕ੍ਰਾਈਬ ਕਰੋ। ਇਹ ਜਿੱਦਣ ਮੇਰਾ ਸਾਰਾ ਕੋਰਸ ਤਿਆਰ ਹੋ ਗਿਆ ਤੇ ਮੈਂ ਇਹ ਨਹੀਂ ਆ ਕਿ ਵੱਡੇ ਵੱਡੇ ਮੈਂ ਦਵਾਂਗਾ ਜੀ ਤੁਸੀਂ ਦੋ ਘੰਟੇ, ਨਹੀਂ, ਪੰਦਰਾਂ ਤੋਂ ਵੀਹ ਮਿੰਟ ਦੀ ਕਲਾਸ ਹੋਏਗੀ। ਉਹ ਮੈਂ ਤੁਹਾਨੂੰ ਜੋ ਸਿਖਾਵਾਂਗਾ, ਅਗਰ ਕਹੋਗੇ ਤੇ ਜ਼ੂਮ ਦੇ ਉੱਤੇ ਜਾਂ ਕਿਸੇ ਹੋਰ ਪਲੇਟਫਾਰਮ ਤੋਂ ਅਸੀਂ ਕਰਾਂਗੇ ਕਿ ਆਮੋ ਸਾਹਮਣੇ ਅਸੀਂ ਗੱਲ ਕਰ ਸਕਾਂਗੇ। ਉਹ ਜਿੱਦਾਂ ਸੰਗਤ ਕਹੇਗੀ ਉੱਦਾਂ ਕਰਾਂਗੇ। ਮੇਰਾ ਇੱਕ ਮੰਨਣਾ ਹੈ ਕਿ ਹਰ ਬੰਦੇ ਨੂੰ ਆਪਣੀ ਕਿਸਮਤ ਬਾਰੇ ਪਤਾ ਹੋਣਾ ਚਾਹੀਦਾ।
ਅੱਛਾ, ਦੂਜਾ ਉਪਾਅ ਇਹ ਹੈਗਾ ਜੇ, ਜਦੋਂ ਵੀ ਤੁਸੀਂ ਕਿਸੇ ਕੰਮ ਤੇ ਜਾ ਰਹੇ ਹੋ, ਹੁਣ ਤੁਸੀਂ ਕਿਸੇ ਕੰਮ ਤੇ ਜਾਣਾ ਹੈਗਾ, ਕਿਸੇ ਨਾਲ ਜ਼ਰੂਰੀ ਮੀਟਿੰਗ ਹੈਗੀ ਆ, ਕੋਰਟ ਕੇਸ ਵਿੱਚ ਜਾ ਰਹੇ ਹੋ ਜਾਂ ਕਿਧਰੇ ਵੀ ਤੁਸੀਂ ਜਾ ਰਹੇ ਹੋ, ਜਾਂ ਫਿਰ ਤੁਹਾਨੂੰ ਇਹ ਸ਼ੱਕ ਹੈ ਕਿ ਮੇਰਾ ਕੰਮ ਹੋਏਗਾ ਜਾਂ ਨਹੀਂ ਹੋਏਗਾ, ਕੁਛ ਨਹੀਂ ਕਰਨਾ, ਛੋਟਾ ਜਿਹਾ ਕੰਮ ਕਰੋ। ਥੋੜ੍ਹਾ ਜਿਹਾ ਤੁਸੀਂ ਚਾਂਦੀ ਦਾ ਬੁਰਾਦਾ ਆਪਣੇ ਲਿਆ ਕੇ ਰੱਖ ਲਓ। ਉਹ 'ਚ ਕੀ ਕਰਨਾ, ਜਿੱਦਾਂ ਤੁਸੀਂ ਜਾਣਾ ਇੱਕ ਚੁਟਕੀ ਐਦਾਂ ਭਰ ਲੈਣੀ ਹੈ, ਬਸ ਇੰਨੀ ਕੁ ਚਲੇ ਜਾਣਾ। ਜਿੱਥੇ ਤੁਸੀਂ ਇੰਟਰਵਿਊ ਜਾ ਰਹੇ ਹੋ ਜਾਂ ਕਿਸੇ ਨਾਲ ਡੀਲਿੰਗ ਕਰਨ ਜਾ ਰਹੇ ਹੋ ਜਾਂ ਕੋਰਟ ਜਾ ਰਹੇ ਹੋ, ਉੱਥੇ ਅੰਦਰ ਚੁੱਪਚਾਪ ਐਂ ਕਰਕੇ ਬਸ ਤੁਸੀਂ ਦੇਖਣਾ, ਜਿਹੜੇ ਵੀ ਕੰਮ ਤੁਸੀਂ ਜਾ ਰਹੇ ਹੋ ਜਾਂ ਗਏ ਹੋ, ਉਹ ਕੰਮ ਤੁਹਾਡੇ ਵੱਲ ਅੱਸੀ ਪਰਸੈਂਟ ਪਹਿਲਾਂ ਹੀ ਝੁਕ ਜਾਏਗਾ। ਬਾਕੀ ਵੀਹ ਪਰਸੈਂਟ ਤੁਹਾਡੀ ਆਪਣੀ ਲਿਆਕਤ ਹੈਗੀ ਕਿ ਤੁਸੀਂ ਉਹਨੂੰ ਕਿੰਨਾ ਅਚੀਵ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਇਸ ਚੈਨਲ ਦੇ ਉੱਤੇ ਤੁਹਾਨੂੰ ਉਪਾਅ ਮਿਲਣਗੇ ਇੱਕ ਤੋਂ ਇੱਕ। ਇਹ ਮੇਰਾ ਫੋਨ ਨੰਬਰ ਹੈਗਾ ਸਿਰਫ WhatsApp ਵਾਸਤੇ, ਦੂਜਾ ਫੋਨ ਤੇ ਨਾ ਟਰਾਈ ਕਰੋ। ਲੋਕ ਕਰਦੇ ਹੈ ਮੇਰੇ ਵੀਰ ਭੈਣ ਭਰਾ ਦੂਜੇ ਨੰਬਰ ਤੇ ਡਾਇਰੈਕਟ ਫੋਨ ਕਰਦੇ, ਉੱਥੇ ਨਾ ਕਰੋ, ਉਹ ਫੋਨ ਬੰਦ ਰਹਿੰਦਾ ਹੈਗਾ। ਪਹਿਲਾਂ ਕੰਮ ਤੇ ਜਾਂਦਾ ਸੀਗਾ, ਹੁਣ ਉਹ ਗਵਾਚ ਹੀ ਗਿਆ ਵਾ, ਪਤਾ ਨਹੀਂ ਕਿੱਥੇ ਰੱਖਿਆ ਗਿਆ। ਚਾਰਜ ਕਰ ਲਈਦਾ ਆ ਤੇ ਤੁਹਾਡੇ ਨਾਲ WhatsApp ਦੇ ਉੱਤੇ ਗੱਲ ਹੋ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।